ਆਹ ਸੜਕ ਬਣਦੀ ਤੇ ਲੋਕਾਂ ਨੂੰ ਸਹੂਲਤ ਮਿਲਦੀ ਜਿਹੜੀ ਆ। ਤੁਸੀਂ ਵੇਖ ਰਹੇ ਹੋ ਕਿ ਲੰਬੇ ਸਮੇਂ ਤੋਂ ਲੋਕ ਪਰੇਸ਼ਾਨ ਸੀ ਔਰ ਬਹੁਤ ਸਾਰੀਆਂ ਖਬਰਾਂ ਦਾ ਅਸਰ ਇਹ ਹੋਇਆ ਕਿ ਸਰਕਾਰ ਨੇ ਸੁਣ ਲਈ ਔਰ ਸੜਕ ਜੋ ਹੈ ਉਹ ਬਣਨਾ ਸ਼ੁਰੂ ਹੋ ਗਈ। ਤਾਂ ਹੁਣ ਅਸੀਂ ਪਹਿਲਾਂ ਵੀ ਇੱਕ ਅਪੀਲ ਕਰੀ ਸੀ ਆਮ ਜਨਤਾ ਨੂੰ ਕਿ ਆਹ ਰਸਤਾ ਜਿਹੜਾ 1-2 ਮਹੀਨੇ ਵਾਸਤੇ ਥੋੜਾ ਬਦਲ ਦਿਓ, ਥੋੜਾ ਚੇਂਜਿੰਗ ਹੋ ਕੇ ਲੰਘ ਜਾਓ, ਤਾਂ ਜੋ ਇਹ ਸੜਕ ਬਣਾ ਲੈਣ। ਤਾਂ ਹੁਣ ਦੱਸ ਦਈਏ ਕਿ ਲਾਸਟ ਮਟੀਰੀਅਲ ਪਾਇਆ ਜਾ ਰਿਹਾ ਔਰ ਲਗਾਤਾਰ ਗੱਡੀਆਂ ਜਿਹੜੀਆਂ ਉਹ ਇੱਥੋਂ ਦੀ ਲੰਘ ਰਹੀਆਂ। ਤਾਂ ਜੇ ਗੰਨੇ ਦੀ ਗੱਲ ਕਰਦੇ ਆ ਤਾਂ ਗੰਨੇ ਦਾ ਸੀਜ਼ਨ ਅਜੇ ਸ਼ੁਰੂ ਨਹੀਂ ਹੋਇਆ, ਤੇ ਜੇ ਅਸੀਂ ਗੱਲ ਕਰਦੇ ਆ ਦਾਣਿਆਂ ਦੀ, ਜੇ ਝੋਨੇ ਦੀ ਗੱਲ ਕਰਦੇ ਆ ਤਾਂ ਇਹ ਝੋਨੇ ਦਾ ਸੀਜ਼ਨ ਚਾਲੂ ਹੈ। ਉਹ ਟਰਾਲੀਆਂ ਵਾਲਿਆਂ ਨੇ ਤਾਂ ਨਾ ਚਾਹੁੰਦੇ ਹੋਏ ਵੀ ਇੱਥੇ ਦੀ ਲੰਘਣਾ ਹੈ, ਕਿਉਂਕਿ ਦਾਣੇ ਤਾਂ ਲੰਘ ਰਹੇ ਆ, ਪਰ ਟਿੱਪਰਾਂ ਵਾਲੇ ਜੋ ਰੇਤਾ, ਬਜਰੀ, ਮਿੱਟੀ ਲੈ ਕੇ ਆ ਰਹੇ ਆ, ਇੱਕ ਦਿਨ ਵਾਸਤੇ ਸਬਰ ਨਹੀਂ ਕਰ ਰਹੇ ਕਿ ਲਾਸਟ ਜਿਹੜਾ ਵਾ ਉਹ ਕੋਡ ਪਾਇਆ ਜਾ ਰਿਹਾ, ਮਟੀਰੀਅਲ ਪੈ ਰਿਹਾ ਔਰ ਲਗਾਤਾਰ ਸੜਕ ਬਣ ਰਹੀ ਹੈ ਔਰ ਬਹੁਤ ਸਾਰੇ ਲੋਕ ਇੱਧਰ ਦੀ ਲੰਘ ਰਹੇ ਆ। ਔਰ ਅਸੀਂ ਪਹਿਲਾਂ ਵੀ ਅਪੀਲ ਕਰੀ ਸੀ ਕਿ 2-4 ਦਿਨ ਜਿਹੜਾ ਉਹ ਸਬਰ ਕਰ ਲਓ, 1-2 ਮਹੀਨੇ ਤੁਹਾਨੂੰ ਥੋੜਾ ਜਿਹਾ ਵੇਟਿੰਗ ਪਏਗੀ, ਰਸਤਾ ਚੇਂਜ ਕਰਕੇ ਰੱਖਿਓ, ਇਹਨਾਂ ਦਾ ਕਾਰੋਬਾਰ ਨਾ ਰੁਕੇ, ਤਾਂ ਜੋ ਸੜਕਾਂ ਬਣ ਜਾਣ। ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ 19,000 ਕਿਲੋਮੀਟਰ ਸੜਕਾਂ ਪੰਜਾਬ ਦੀਆਂ ਬਣਨਗੀਆਂ, ਜਿਨ੍ਹਾਂ ਵਿੱਚ ਆਹ ਨੰਬਰ ਵੀ ਆਇਆ ਸੀਗਾ, ਜੋ ਦੀਨਾਨਗਰ ਤੋਂ ਤੁਸੀਂ ਦੋਦਵਾ ਨੂੰ, ਬਾਹਮਣੀ ਨੂੰ ਜਾਂਦੇ ਹੋ, ਤਾਂ ਇਹ JR seller ਵਾਲੀ ਸੜਕ ਹੈ। 5-4 ਕਿਲੋਮੀਟਰ ਦਾ ਟੋਟਾ ਇਹ ਲਗਾਤਾਰ ਬਣ ਜਾ ਰਿਹਾ ਔਰ ਲੋਕ ਆਪਣੀ ਆਵਾਜਾਈ ਜਿਹੜੀ ਆ ਉਹ ਨਹੀਂ ਛੱਡ ਰਹੇ। ਲਗਾਤਾਰ ਆਵਾਜਾਈ ਇੱਥੋਂ ਟਿੱਪਰਾਂ, ਟਰੱਕਾਂ ਦੀ ਜਿਹੜੀ ਆ ਉਹ ਚੱਲ ਰਹੀ ਆ। ਇਹ ਆਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿੰਨੇ ਪਰੇਸ਼ਾਨ ਨੇ ਲੋਕ, ਪਰ ਲੇਕਿਨ ਟਿੱਪਰਾਂ ਵਾਲੇ ਬਹੁਤ ਜ਼ਿਆਦਾ। ਕਾਰ ਤਾਂ ਇੱਕ ਛੋਟਾ ਕਨਵੈਂਸ ਹੈ, ਮੋਟਰਸਾਈਕਲ, ਸਕੂਟਰ ਛੋਟੇ ਕਨਵੈਂਸ ਹੈ, ਇਹਨਾਂ ਨਾਲ ਇੰਨੀ ਦਿੱਕਤ ਨਹੀਂ ਆਉਂਦੀ, ਪਰ ਕਿਤੇ ਨਾ ਕਿਤੇ ਜਾ ਕੇ ਆਹ ਦਿੱਕਤਾਂ ਬਹੁਤ ਵੱਡੀਆਂ ਕਿ ਵੱਡੀਆਂ ਟਿੱਪਰਾਂ ਵੀ ਇਸੇ ਰਸਤੇ ਸਵੇਰ ਤੋਂ ਲੈ ਕੇ ਚੱਲ ਰਹੀਆਂ ਔਰ ਇਹ ਮਟੀਰੀਅਲ ਪਾਉਣ ਵਾਲੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਤਾਂ ਜੇ ਇੱਕ ਅੱਧਾ ਦਿਨ ਹੋਰ ਵੀ ਲੱਗਦਾ ਮਟੀਰੀਅਲ ਪੈਣ 'ਚ, ਤਾਂ ਟਿੱਪਰਾਂ ਵਾਲਿਆਂ ਨੂੰ ਬੇਨਤੀ ਆ, ਉਹ ਇਹ ਟਿੱਪਰਾਂ ਖਰੀਦੀਆਂ ਨੇ ਤਾਂ ਫਿਰ ਆਪਣੇ ਡਰਾਈਵਰਾਂ ਨੂੰ ਇਹ ਸਮਝਾ ਦੇਣ ਕਿ 1-2 ਦਿਨ ਵਾਸਤੇ ਇੱਧਰ ਦੀ ਰਾਹ ਜਿਹੜਾ ਉਹ ਬਦਲ ਦੇਣ। ਰੇਤਾ, ਬਜਰੀ ਇਹ ਜਿਹੜਾ ਬ੍ਰਹਮਪੁਰ ਵਾਲੇ ਰੋਡ ਤੋਂ ਦੀ ਆ ਸਕਦਾ ਹੈ, ਉਧਰ ਦੀ ਆ ਸਕਦਾ, ਮਿੱਟੀ ਵੀ ਉਧਰ ਦੀ ਜਾ ਸਕਦੀ ਹੈ, ਲੇਕਿਨ ਇੱਧਰ ਪਰੇਸ਼ਾਨੀ ਜਿਹੜੀ ਹੈ ਹੋ ਰਹੀ ਹੈ, ਇਹਨਾਂ ਨੂੰ ਬਹੁਤ ਦਿੱਕਤਾਂ ਆ ਰਹੀਆਂ। ਫਿਲਹਾਲ ਇਹ ਵੀਡੀਓ ਤੁਹਾਨੂੰ ਦੱਸ ਦਈਏ ਕਿ JR seller ਤੋਂ ਬਾਹਮਣੀ ਨੂੰ ਜਾਣ ਵਾਲੀ ਸੜਕ ਹੈ, ਜੋ ਝੌਕਰੇ ਮਰਾੜੇ ਨੂੰ ਜਾਂਦੀ ਆ ਔਰ 5-4 ਕਿਲੋਮੀਟਰ ਦਾ ਟੋਟਾ ਲਗਾਤਾਰ ਇਹ ਮੰਗ ਕਰ ਰਿਹਾ ਸੀ ਕਿ ਇਸ ਦੇ ਉੱਤੇ ਰਿਪੇਅਰ ਕੀਤੀ ਜਾਵੇ, ਇਸ ਨੂੰ ਨਵਾਂ ਬਣਾਇਆ ਜਾਵੇ। ਤਾਂ ਉਹ ਸਰਕਾਰ ਨੇ ਆਵਾਜ਼ ਸੁਣ ਲਈ, ਖਬਰਾਂ ਦਾ ਅਸਰ ਹੋ ਗਿਆ, ਤਾਂ ਇਹ ਸੜਕ ਬਣ ਗਈ। ਔਰ ਵੇਖ ਸਕਦੇ ਹੋ ਤੁਸੀਂ ਕਿ ਮਟੀਰੀਅਲ ਹੁਣ ਪ੍ਰੋਪਰ ਲਾਸਟ ਜਿਹੜੀ ਆ ਲੇਅਰ ਪੈ ਰਹੀ ਆ। ਔਰ ਇਸ ਦੇ ਵੱਲ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਟਿੱਪਰਾਂ ਵਾਲਿਆਂ ਨੂੰ ਆਪਣਾ ਰੋਡ ਚੇਂਜ ਕਰਨਾ ਚਾਹੀਦਾ ਜਾਂ ਨਹੀਂ? ਇਸ ਬਾਰੇ ਕਮੈਂਟ ਕਰ ਦਿਓ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ।